ਹੁਣ ਜਿਹੜੀ ਰੀਸੈਂਟ ਰਿਪੋਰਟ ਆਈਪੀ ਸਿੰਘ ਹੁਣਾਂ ਦੀ ਟਾਈਮਸ ਆਫ ਇੰਡੀਆ ਚ ਆਈ ਹੈਗੀ ਹੈ, ਜਿਸ ਦੇ ਵਿੱਚ ਉਹਨਾਂ ਨੇ BBMB ਵੱਲੋਂ ਜਿਸ ਤਰੀਕੇ ਦੇ ਨਾਲ ਹੜ੍ਹਾਂ ਨੂੰ ਲਿਆਂਦਾ ਗਿਆ, ਉਸ ਬਾਰੇ ਜਿਹੜੀ ਗੱਲ ਕੀਤੀ ਗਈ ਹੈ। ਤੇ ਆਪਾਂ ਇਹ ਵੀ ਦੇਖਿਆ ਕਿ ਹਿਮਾਚਲ ਨੇ ਤੇ ਬਕਾਇਦਾ BBMB ਦੇ ਚੇਅਰਮੈਨ ਦੇ ਉੱਤੇ ਪਰਚਾ ਵੀ ਦਰਜ ਕਰਤਾ, ਕੇਸ ਦਰਜ ਕਰਤਾ, ਤੇ ਪੰਜਾਬ ਇਸ ਮਸਲੇ ਨੂੰ ਲੈ ਕੇ ਪਿੱਛੇ ਹੈਗਾ ਹੈ।
ਨਹੀਂ, ਪੰਜਾਬ ਨੂੰ ਵੀ ਪੰਜਾਬ ਨੂੰ ਪਰਚਾ ਦਰਜ ਕਰਨਾ ਚਾਹੀਦਾ। ਪੰਜਾਬ ਸਰਕਾਰ ਨੇ ਚੇਤਾਵਨੀ ਦਿੱਤੀ ਸੀ 23 ਅਪ੍ਰੈਲ ਨੂੰ। ਸੋ 23 ਅਪ੍ਰੈਲ ਨੂੰ ਦੱਸਿਆ ਸੀਗਾ ਵੀ ਸਾਡੇ ਕੋਲ ਜਿਹੜੀ ਰਿਪੋਰਟ ਹੈਗੀ ਆ, ਉਹਦੇ ਨਾਲ ਵੀ ਬਾਰਿਸ਼ ਆ ਜਿਹੜੀ ਇਸ ਵਾਰ ਜ਼ਿਆਦਾ ਹੋਵੇਗੀ, ਕਿਉਂਕਿ ਭਾਰਤ ਦਾ ਜਿਹੜਾ ਮੌਸਮ ਵਿਭਾਗ ਹੈਗਾ, ਉਹਦੀਆਂ ਰਿਪੋਰਟਾਂ ਪੰਜਾਬ ਸਰਕਾਰ ਕੋਲੇ ਆ ਗਈਆਂ ਸੀ। ਸੋ ਵੀ ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ BBMB ਨੂੰ ਵੀ ਤੁਸੀਂ ਆਪਣਾ ਜਿਹੜੀ ਸਟੋਰੇਜ ਫੈਸਿਲਿਟੀਜ਼ ਆ, ਉਹਨੂੰ ਉਸ ਢੰਗ ਨਾਲ ਮੇਨਟੇਨ ਕਰ ਲਓ ਹੁਣ ਤੋਂ ਵੀ ਜਦੋਂ ਜ਼ਿਆਦਾ ਬਾਰਿਸ਼ ਨਾਲ ਪਾਣੀ ਆਉਣਾ ਹੈਗਾ, ਤਾਂ ਕਿ ਤੁਹਾਡੇ ਕੋਲ ਉਹ ਵਾਧੂ ਨਾ ਹੋ ਜਾਵੇ, ਵੀ ਹੜ੍ਹਾਂ ਵਰਗੀ ਸਥਿਤੀ ਨਾ ਪੈਦਾ ਹੋ ਜਾਵੇ। ਜਿਹੜਾ ਸਧਾਰਨ ਪੱਧਰ ਆ ਸਰ, ਉਹ 1308.53 ਫੁੱਟ ਹੈ, ਜਦੋਂ ਕਿ 1563 ਫੁੱਟ ਉੱਥੇ ਚਲਿਆ ਗਿਆ। ਸੋ ਜਿਹੜਾ 24 ਫੁੱਟ ਪਾਣੀ ਉੱਚਾ ਹੋਣਾ, ਇਹ ਬਹੁਤ ਵੱਡਾ ਜਿਹੜਾ ਉਹ ਸੀਗਾ ਰੈਜ਼ਰਵਾਇਰ। ਸੋ ਪੰਜਾਬ ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ 508.39 ਮੀਟਰ ਉੱਚਾ ਸੀਗਾ, ਜਿਹੜਾ ਕਿ 506 ਹੋਣਾ ਚਾਹੀਦਾ ਹੈਗਾ। ਸੋ ਉਹ 2-2.5 ਮੀਟਰਾਂ ਦਾ ਨਾਲ ਵੀ ਕਿੰਨਾ ਪਾਣੀ ਆ ਜਿਹੜਾ ਰਣਜੀਤ ਸਾਗਰ ਡੈਮ ਵਿੱਚ, ਰੈਜ਼ਰਵਾਇਰ ਵਿੱਚ ਹੋਇਆ। ਪੰਜਾਬ ਨੇ IMD ਦਾ ਹਵਾਲਾ ਦੇ ਕੇ BBMB ਨੂੰ ਕਿਹਾ ਸੀਗਾ ਵੀ ਹੜ੍ਹ ਆਉਣਗੇ ਤੇ ਜੇ ਤੁਸੀਂ ਮੈਨੇਜ ਨਾ ਕਰਿਆ, ਪਰ BBMB ਆਪਣੇ ਆਪ ਨੂੰ ਇਹ ਕਹਿੰਦਾ ਸੀਗਾ ਵੀ ਅਸੀਂ ਸੈਂਟਰ ਤੋਂ, ਉਹਨਾਂ ਦੇ ਮਨ 'ਚ ਸੀ ਵੀ ਸੈਂਟਰ ਹਦਾਇਤਾਂ ਦਊਗਾ, ਅਸੀਂ ਪੰਜਾਬ ਦੀਆਂ ਹਦਾਇਤਾਂ ਨਹੀਂ ਮੰਨਣੀਆਂ। ਹੜ੍ਹਾਂ ਲਈ ਵੀ ਆਉਂਦਾ ਰਿਹਾ, ਕਦੀ 200 ਕਰੋੜ, ਕਦੀ 400 ਕਰੋੜ, ਕਦੀ 500 ਕਰੋੜ। ਹੁਣ ਸੈਂਟਰ ਨੂੰ ਪਤਾ ਹੈ ਵੀ 200, 400, 500, 600 ਕਰਕੇ 12,500 ਕਰੋੜ ਪੰਜਾਬ ਨੂੰ ਗਿਆ। ਇਹ ਇਹਨਾਂ ਨੂੰ ਅਲੱਗਾ ਰੱਖਣਾ ਚਾਹੀਦਾ, ਉਹ ਅਲੱਗਾ ਨਹੀਂ ਰੱਖਿਆ ਗਿਆ, ਉਹ ਸਾਰਾ ਵਰਤ ਲਿਆ ਗਿਆ ਪੈਸਾ ਵੀ ਤਨਖਾਹਾਂ ਦੇਣ ਲਈ, ਪੈਨਸ਼ਨਾਂ ਦੇਣ ਲਈ ਜਾਂ ਅਖਬਾਰਾਂ ਨੂੰ ਇਸ਼ਤਿਹਾਰ ਦੇਣ ਲਈ, ਉਹ ਸਾਰਾ ਪੈਸਾ ਵਰਤਿਆ ਗਿਆ। ਹੁਣ ਇਹ ਕਹਿੰਦੇ ਸੀ 60,000 ਕਰੋੜ ਰੁਪਈਆ ਦਿਓ, ਜਿਹੜੇ 12,000 ਕਰੋੜ ਰੁਪਈਆ ਨਹੀਂ ਸਾਂਭ ਸਕੇ, ਉਹ 60,000 ਚੋਂ ਉਹਨਾਂ ਨੇ 55,000 ਕਰੋੜ ਦੇ ਇਸ਼ਤਿਹਾਰ ਦੇ ਦੇਣੇ ਆ ਤੇ 5,000 ਕਰੋੜ ਆ ਜਿਹੜਾ ਹੋਰ ਖਰਚਿਆਂ ਚਲੇ ਜਾਣਾ। ਸੋ ਤਾਈਓ ਸੈਂਟਰ ਨਹੀਂ ਦਿੰਦਾ। ਜਦੋਂ ਤੁਹਾਡੀਆਂ ਬੁੱਕਸ ਬੈਲੈਂਸ ਹੋਣਗੀਆਂ, ਸੈਂਟਰ ਕੋਈ ਵਿਤਕਰਾ ਨਹੀਂ ਕਰਦਾ ਇਸ ਮਾਮਲੇ 'ਚ। ਆਪਾਂ ਕਹੀਏ ਵੀ ਸੈਂਟਰ ਵਿਤਕਰਾ ਕਰਦਾ, ਕੋਈ ਨਹੀਂ, ਬਕਾਇਦਾ ਫੰਡਿੰਗ ਆਉਂਦੀ, ਚਾਹੇ ਕਾਂਗਰਸ ਦੀ ਸਰਕਾਰ ਵੀ ਹੋਵੇ, ਉਹ ਫੰਡਿੰਗ ਥਰੂ ਪ੍ਰੋਪਰ ਚੈਨਲ ਆਉਣੀ ਹੁੰਦੀ ਆ, ਉਹ ਆਉਣੀ ਆਉਣੀ ਹੈਗੀ ਆ। ਤੁਸੀਂ ਮਿਸਮੈਨੇਜ ਕਰਦੇ ਹੋ ਤਾਂ ਫਿਰ ਉਹ ਫੰਡ ਆ ਜਿਹੜੇ ਰੋਕ ਲੈਂਦੇ।
ਤੇ ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਹੜ੍ਹਾਂ ਦੀ ਗੱਲ ਕਰ ਲੈਂਦੇ। ਜਦੋਂ ਦੇ ਵਾਲੇ ਹੜ੍ਹ ਆਪਾਂ ਕਹਿ ਲਈਏ ਕਿ ਆਏ ਸੀ ਤੇ ਉਦੋਂ ਹੀ ਲੋਕਾਂ ਦੇ ਵਿੱਚ ਇੱਕ ਸੀਗਾ ਕਿ ਕੀ ਇਹ ਹੜ੍ਹ ਜਿਹੜੇ ਨੇ ਇਹ ਮੈਨ ਮੇਡ ਹੈਗੇ ਨੇ, ਕੀ ਇਹ ਕਿਤੇ ਕਿਸੇ ਦੀ ਕਾਰਗੁਜ਼ਾਰੀ ਦਾ ਨਤੀਜਾ ਤਾਂ ਨਹੀਂ ਹੈਗਾ, ਕਿਉਂਕਿ ਨੈਚੁਰਲ ਜਿਹੜਾ ਹੈ ਮੀਂਹ ਪੈਂਦਾ ਹੈਗਾ। ਔਰ ਇਸ ਵਾਰ ਜਿਹੜਾ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹ ਪਤਾ ਲੱਗ ਗਿਆ ਸੀ ਕਿ ਇਸ ਵਾਰ ਜਿਹੜਾ ਹੈ ਮੀਂਹ ਦੀ ਜਿਹੜੀ ਪਰਸੈਂਟੇਜ ਹੈ ਉਹ ਵੱਧ ਹੋਣ ਵਾਲੀ ਹੈ, ਤੇ ਫਿਰ ਕੀ ਡੈਮਸ ਨੂੰ ਜਾਂ ਕੀ ਕੱਸਿਆਂ ਨੂੰ, ਨਾਲੀਆਂ ਨੂੰ, ਉਹਨਾਂ ਨੂੰ ਸਫਾਈ ਨਹੀਂ ਸੀ ਕੀਤੀ ਜਾ ਸਕਦੀ, ਜਾਂ ਹੁਣ ਜਿਹੜੀ ਰੀਸੈਂਟ ਰਿਪੋਰਟ ਆਈਪੀ ਸਿੰਘ ਹੁਣਾਂ ਦੀ ਟਾਈਮਸ ਆਫ ਇੰਡੀਆ ਚ ਆਈ ਹੈਗੀ ਹੈ, ਜਿਸ ਦੇ ਵਿੱਚ ਉਹਨਾਂ ਨੇ BBMB ਵੱਲੋਂ ਜਿਸ ਤਰੀਕੇ ਦੇ ਨਾਲ ਹੜ੍ਹਾਂ ਨੂੰ ਲਿਆਂਦਾ ਗਿਆ ਉਸ ਬਾਰੇ ਜਿਹੜੀ ਗੱਲ ਕੀਤੀ ਗਈ ਹੈ। ਤੇ ਆਪਾਂ ਇਹ ਵੀ ਦੇਖਿਆ ਕਿ ਹਿਮਾਚਲ ਨੇ ਤੇ ਬਕਾਇਦਾ BBMB ਦੇ ਚੇਅਰਮੈਨ ਦੇ ਉੱਤੇ ਪਰਚਾ ਵੀ ਦਰਜ ਕਰਤਾ, ਕੇਸ ਦਰਜ ਕਰਤਾ, ਤੇ ਪੰਜਾਬ ਇਸ ਮਸਲੇ ਨੂੰ ਲੈ ਕੇ ਪਿੱਛੇ ਹੈਗਾ ਹੈ।
ਨਹੀਂ, ਪੰਜਾਬ ਨੂੰ ਪਰਚਾ ਦਰਜ ਕਰਨਾ ਚਾਹੀਦਾ। ਸੋ ਸਰਦਾਰ ਆਈਪੀ ਸਿੰਘ ਬਹੁਤ ਸਾਡੇ ਆਪਾਂ ਕਹਿ ਸਕਦੇ ਗੁਰਸਿੱਖ ਪੱਤਰਕਾਰ ਨੇ, ਟਾਈਮਸ ਆਫ ਇੰਡੀਆ ਵਿੱਚ ਕੰਮ ਕਰਦੇ ਹੈਗੇ। ਸੋ ਉਹਨਾਂ ਨੇ ਇਹ ਲਾਇਆ ਹੈਗਾ ਵੀ BBMB ਨੂੰ ਪੰਜਾਬ ਸਰਕਾਰ ਨੇ ਚੇਤਾਵਨੀ ਦਿੱਤੀ ਸੀ 23 ਅਪ੍ਰੈਲ ਨੂੰ। ਸੋ 23 ਅਪ੍ਰੈਲ ਨੂੰ ਦੱਸਿਆ ਸੀਗਾ ਵੀ ਸਾਡੇ ਕੋਲ ਜਿਹੜੀ ਰਿਪੋਰਟ ਹੈਗੀ ਆ ਉਹਦੇ ਨਾਲ ਵੀ ਬਾਰਿਸ਼ ਆ ਜਿਹੜੀ ਇਸ ਵਾਰ ਜ਼ਿਆਦਾ ਹੋਵੇਗੀ, ਕਿਉਂਕਿ ਭਾਰਤ ਦਾ ਜਿਹੜਾ ਮੌਸਮ ਵਿਭਾਗ ਹੈਗਾ ਉਹਦੀਆਂ ਰਿਪੋਰਟਾਂ ਪੰਜਾਬ ਸਰਕਾਰ ਕੋਲੇ ਆ ਗਈਆਂ ਸੀ। ਸੋ ਵੀ ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ BBMB ਨੂੰ ਵੀ ਤੁਸੀਂ ਆਪਣਾ ਜਿਹੜੀ ਸਟੋਰੇਜ ਫੈਸਿਲਿਟੀਜ਼ ਆ ਉਹਨੂੰ ਉਸ ਢੰਗ ਨਾਲ ਮੇਨਟੇਨ ਕਰ ਲਓ ਹੁਣ ਤੋਂ, ਵੀ ਜਦੋਂ ਜ਼ਿਆਦਾ ਬਾਰਿਸ਼ ਨਾਲ ਪਾਣੀ ਆਉਣਾ ਹੈਗਾ ਤਾਂ ਕਿ ਤੁਹਾਡੇ ਕੋਲ ਉਹ ਵਾਧੂ ਨਾ ਹੋ ਜਾਵੇ, ਵੀ ਹੜ੍ਹਾਂ ਵਰਗੀ ਸਥਿਤੀ ਨਾ ਪੈਦਾ ਹੋ ਜਾਵੇ। ਸੋ ਇਸੇ ਦੌਰਾਨ ਹੀ ਪੰਜਾਬ ਨੇ ਜੂਨ ਦੇ ਸ਼ੁਰੂ ਵਿੱਚ, ਕਿਉਂਕਿ ਉਦੋਂ ਰੌਲਾ ਪਿਆ ਸੀ ਜਿਹੜਾ ਉਹਨਾਂ ਨੂੰ ਹਰਿਆਣੇ ਨੂੰ ਵੀ ਪਾਣੀ ਦੇਣ ਦਾ ਨਾ, ਉਦੋਂ ਜੂਨ ਦੇ ਸ਼ੁਰੂ ਵਿੱਚ ਪੰਜਾਬ ਨੇ ਮੰਗਿਆ ਸੀਗਾ ਵੀ ਸਾਨੂੰ ਪੀਣ ਲਈ ਤੇ ਖੇਤੀ ਦੀਆਂ ਸਹੂਲਤਾਂ ਲਈ 29,500 ਕਿਊਸਕ ਪਾਣੀ ਚਾਹੀਦਾ ਹੈਗਾ, ਵੀ ਤੁਹਾਡੇ ਕੋਲ ਵਾਧੂ ਹੈਗਾ, ਵੀ ਤੁਸੀਂ ਸਾਨੂੰ ਇੰਨਾ ਪਾਣੀ ਸਾਡੀ ਜ਼ਰੂਰਤ ਹੈਗੀ ਆ। BBMB ਨੇ 29,500 ਕਿਊਸਕ ਦੇਣ ਦੀ ਬਜਾਏ 21,607 ਕਿਊਸਕ ਪਾਣੀ ਦਿੱਤਾ। ਸੋ ਜਿਹੜਾ 608 ਕਿਊਸਕ ਵਗੈਰਾ ਜਿਹੜਾ ਹੈਗਾ ਉਹ ਰੋਕ ਲਿਆ ਗਿਆ। ਉਹਦੇ ਨਾਲ ਜਿਹੜਾ ਰੈਜ਼ਰਵਾਇਰ ਸੀ ਉਹਦਾ ਹਾਈਟ ਉੱਪਰ ਹੋ ਗਈ।
ਹੂੰ ਹੂੰ ਮਤਲਬ ਜਿਹੜਾ ਰਿਜ਼ਰਵ ਪਾਣੀ ਸੀ ਉਹ ਆਪਣੇ ਆਪ
ਜਿਹੜਾ ਡੈਮ ਵਿੱਚ ਰਿਜ਼ਰਵ ਪਾਣੀ ਆ ਉਹ ਆਈਪੀ
ਮਤਲਬ ਜੇ ਆਪਾਂ ਥੋੜਾ ਸਿੰਪਲ ਸਮਝਣਾ ਹੋਵੇ ਕਿ ਜਦੋਂ ਆਪਾਂ ਨੂੰ ਪਤਾ ਹੈ ਕਿ ਮੀਂਹ ਵੱਧ ਆਉਣ ਵਾਲਾ ਹੈ ਤੇ ਆਪਾਂ ਉਹਨੂੰ ਖਾਲੀ ਕਰ ਲਈਏ।
ਹਾਂ, ਬਿਲਕੁਲ, ਵੀ ਮੀਂਹ ਪੈਣ ਵਾਲਾ ਡੈਮ ਇੱਕ ਭਾਂਡਾ ਹੈ।
ਡੈਮ ਇੱਕ ਤਰ੍ਹਾਂ ਦਾ ਭਾਂਡਾ ਹੋ ਗਿਆ ਨਾ।
ਪੰਜਾਬ ਸਰਕਾਰ ਨੇ ਕਿਹਾ ਸੀ ਵੀ ਹੁਣ ਤੁਹਾਡਾ ਇਹ ਭਾਂਡਾ ਭਰਿਆ ਹੋਇਆ, ਪਰ ਥੋੜੇ ਦਿਨਾਂ 'ਚ ਹੀ ਬਹੁਤ ਪਾਣੀ ਆ ਜਾਣਾ, ਜੇ ਤੁਹਾਡਾ ਭਰਿਆ ਹੋਇਆ ਭਾਂਡਾ ਰਹਿ ਗਿਆ ਇਹਨੇ ਉਛਲ ਜਾਣਾ, ਵੀ ਤੁਸੀਂ ਇਸ ਭਾਂਡੇ ਨੂੰ ਅੱਧਾ ਕੁ ਖਾਲੀ ਕਰ ਲਓ ਤਾਂ ਕਿ ਜਿਹੜਾ ਵਾਧੂ ਪਾਣੀ ਆਊਗਾ ਉਹ ਤੁਹਾਡਾ ਇੱਥੇ ਆ ਜਿਹੜਾ ਹੋ ਜੇ। ਸੋ ਆਈਪੀ ਸਿੰਘ ਨੇ ਇਹੀ ਲਾਈ ਹੈਗੀ ਆ ਵੀ ਰੈਜ਼ਰਵਾਇਰ ਵਿੱਚ 15,563 ਫੁੱਟ ਪਾਣੀ ਸੀ, ਜੋ 24 ਫੁੱਟ ਜ਼ਿਆਦਾ ਸੀ ਆਮ ਨਾਲੋਂ।
ਜੀ ਜੀ।
ਸੋ ਇੰਨਾ ਵਾਧੂ ਪਾਣੀ BBMB ਆ ਜਿਹੜਾ ਰੱਖ ਕੇ ਬੈਠ ਰਿਹਾ ਸੀਗਾ। ਸੋ ਜਿਹਦੇ ਕਰਕੇ ਉਹ ਇਹ ਜਦੋਂ ਹੜ੍ਹ ਆਏ, ਈਵਨ ਜਿਹੜਾ ਹਰਿਆਣੇ ਨੂੰ ਵੀ ਦਿੱਤਾ ਜਾਣਾ ਸੀ, ਪੰਜਾਬ ਸਰਕਾਰ ਨੇ ਕਿਹਾ ਵੀ 4500 ਕਿਊਸਿਕ ਆ ਉਹਨਾਂ ਦੀ ਮੰਗ ਅਨੁਸਾਰ ਜਿਹੜਾ ਦੇ ਦਿੱਤਾ ਜਾਵੇ, ਪਰ BBMB ਨੂੰ ਇਹ ਸੀਗਾ ਵੀ ਅਸੀਂ ਪੰਜਾਬ ਸਰਕਾਰ ਦੇ ਅੰਡਰ ਨਹੀਂ ਹੈਗੇ, ਅਸੀਂ ਤਾਂ ਸੈਂਟਰ ਤੋਂ ਹਦਾਇਤਾਂ ਲਵਾਂਗੇ। ਉਹ ਆਪਣੇ ਆਪ ਨੂੰ ਆਪਣੀ ਜਿੱਦਾਂ ਵੀ ਗੌਰਵ ਜਾਂ ਹੈਂਕੜ ਮਹਿਸੂਸ ਕਰਦਾ ਸੀ ਹਨਾ, ਵੀ ਅਸੀਂ ਪੰਜਾਬ ਨੂੰ ਨਹੀਂ ਮੰਨਣਾ। ਸੋ ਉਹਨਾਂ ਨੇ ਪੰਜਾਬ ਸਰਕਾਰ ਦੀਆਂ ਚੇਤਾਵਨੀਆਂ ਨੂੰ ਨਹੀਂ ਮੰਨਿਆ। ਤੋ ਇਸ ਕਰਕੇ ਸਧਾਰਨ ਪੱਧਰ, ਜਿਹੜਾ ਸਧਾਰਨ ਪੱਧਰ ਆ ਸਰ, ਉਹ 1308.53 ਫੁੱਟ ਹੈ, ਜਦੋਂ ਕਿ 1563 ਫੁੱਟ ਉੱਥੇ ਚਲਿਆ ਗਿਆ। ਸੋ ਜਿਹੜਾ 24 ਫੁੱਟ, ਜਿਹੜਾ 24 ਫੁੱਟ ਪਾਣੀ ਉੱਚਾ ਹੋਣਾ, ਇਹ ਬਹੁਤ ਵੱਡਾ ਜਿਹੜਾ ਉਹ ਸੀਗਾ ਰੈਜ਼ਰਵਾਇਰ। ਸੋ ਪੰਜਾਬ ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ 508.39 ਮੀਟਰ ਉੱਚਾ ਸੀਗਾ, ਜਿਹੜਾ ਕਿ 506 ਹੋਣਾ ਚਾਹੀਦਾ ਹੈਗਾ।
ਜੀ ਜੀ
ਸੋ ਉਹ 2-2.5 ਮੀਟਰਾਂ ਦਾ ਨਾਲ ਵੀ ਕਿੰਨਾ ਪਾਣੀ ਆ ਜਿਹੜਾ ਰਣਜੀਤ ਸਾਗਰ ਡੈਮ ਵਿੱਚ, ਰੈਜ਼ਰਵਾਇਰ ਵਿੱਚ ਹੋਇਆ। ਪੰਜਾਬ ਨੇ IMD ਦਾ ਹਵਾਲਾ ਦੇ ਕੇ BBMB ਨੂੰ ਕਿਹਾ ਸੀਗਾ ਵੀ ਹੜ੍ਹ ਆਉਣਗੇ ਤੇ ਜੇ ਤੁਸੀਂ ਮੈਨੇਜ ਨਾ ਕਰਿਆ, ਪਰ BBMB ਆਪਣੇ ਆਪ ਨੂੰ ਇਹ ਕਹਿੰਦਾ ਸੀਗਾ ਵੀ ਅਸੀਂ ਸੈਂਟਰ ਤੋਂ, ਉਹਨਾਂ ਦੇ ਮਨ 'ਚ ਸੀ ਵੀ ਸੈਂਟਰ ਹਦਾਇਤਾਂ ਦਊਗਾ, ਅਸੀਂ ਪੰਜਾਬ ਦੀਆਂ ਹਦਾਇਤਾਂ ਨਹੀਂ ਮੰਨਣੀਆਂ। ਸੋ ਸਾਨੂੰ ਲੱਗਦਾ ਪੰਜਾਬ ਸਰਕਾਰ ਨੂੰ ਇਹਦੇ ਖਿਲਾਫ ਆ ਜਿਹੜਾ ਕ੍ਰਿਮੀਨਲ ਕਾਰਵਾਈ, ਜਿਹੜਾ ਵੀ ਕਾਨੂੰਨ ਬਣਦਾ ਉਹਦੇ ਅਨੁਸਾਰ ਹਿਮਾਚਲ ਵਾਂਗੂ ਕੇਸ।
ਥੋੜਾ ਜਿਹਾ ਆਪਾਂ ਇੱਥੇ ਹੋਰ ਗੱਲ ਕਰ ਲਈਏ ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਆਪਾਂ ਦੇਖਿਆ ਕਿ ਹੜ੍ਹਾਂ ਦੇ ਮਸਲੇ ਤੇ ਵਿਧਾਨ ਸਭਾ ਲਗਾਈ ਗਈ ਸੀ। ਕੀ ਉਦੋਂ ਕੋਈ ਇਦਾਂ ਦਾ ਕੋਈ ਵਾਈਟ ਪੇਪਰ ਜਾਰੀ ਨਹੀਂ ਸੀ ਕਰਨਾ ਚਾਹੀਦਾ? ਇੱਕ ਰਿਪੋਰਟ ਕੋਈ ਜਾਰੀ ਨਹੀਂ ਸੀ ਹੋ ਸਕਦੀ ਕਿ ਇਹਨਾਂ ਕਾਰਨਾਂ ਕਰਕੇ ਹੜ੍ਹ ਆਏ ਆ? ਜੇ BBMB, ਜੇ ਆਪਾਂ ਕਹੀਏ ਕੋਈ ਪੱਤਰਕਾਰ ਰਿਪੋਰਟ ਕਰ ਸਕਦਾ ਇਨਵੈਸਟੀਗੇਸ਼ਨ ਕਰਕੇ, ਸਰਕਾਰ ਕੋਲੇ ਤੇ ਪੂਰਾ ਡੇਟਾ ਹੋਣਾ ਕਿ ਉਹਨਾਂ ਨੇ ਕਦੋਂ ਕਿੱਦਾਂ ਕਿਹਾ ਤੇ ਆਹ ਦੇਖੋ ਜੀ ਆਹ ਜ਼ਿੰਮੇਵਾਰ ਆ, ਤੇ ਉਹਦੇ ਨਾਲ ਫਿਰ ਸਰਕਾਰ ਦੀ ਵੀ ਤੇ ਵਾਹ ਵਾਹੀ ਹੋਣੀ ਸੀ ਕਿ ਇਹਨਾਂ ਨੇ ਦੇਖੋ ਜੀ ਵਾਈਟ ਪੇਪਰ ਵੀ ਜਾਰੀ ਕਰਤਾ, ਇਹਨਾਂ ਨੇ ਦੱਸਤਾ ਕਿ ਜ਼ਿੰਮੇਵਾਰ ਕੌਣ ਆ। ਇਸ ਤਰ੍ਹਾਂ ਦਾ ਹੋਣਾ ਨਹੀਂ ਸੀ ਚਾਹੀਦਾ ਉਦੋਂ ਤੇ ਆਪਸੀ ਮੇਰਾ ਖਿਆਲ ਇੱਕ ਦੂਜੇ ਤੇ ਐਲੀਗੇਸ਼ਨ ਨੂੰ ਲੈ ਕੇ ਹੀ ਉਸ ਨੂੰ ਖਤਮ ਕਰਤਾ।
ਇਹ ਇੱਕ ਤਰ੍ਹਾਂ ਨਾਲ ਇੱਕ ਡਰਾਮੇਬਾਜ਼ੀ ਆ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਪੰਜਾਬ ਸਰਕਾਰ ਵੀ ਭੱਜ ਰਹੀ ਹੈ। ਉਹ ਨਾ BBMB ਨਾਲ ਆਡਾ ਲੈਣਾ ਚਾਹੁੰਦੀ ਆ, ਉਹਨਾਂ ਵਿੱਚ ਉਹ ਜਜ਼ਬਾ ਨਹੀਂ ਹੈ ਜਿਹੜਾ ਇੱਕ ਪੰਜਾਬ ਦੇ ਜਾਂ ਗੁਰਸਿੱਖ ਬੰਦਿਆਂ ਦਾ ਹੋਣਾ ਚਾਹੀਦਾ ਵੀ ਅਸੀਂ ਸੈਂਟਰ ਨਾਲ ਸਿੱਧਾ ਆਡਾ ਲੈਣਾ ਵੀ ਕੋਈ ਗੱਲ ਨਹੀਂ। ਉਹਨਾਂ ਨੂੰ ਆਪਣੀਆਂ ਗੱਦੀਆਂ ਬਚਾਉਣ ਦੀ ਜਿਹੜੀ ਹੈਗੀ ਆ ਉਹ ਪਈ ਹੋਈ ਹੈ। ਹੁਣ ਇਸੇ ਮਾਮਲੇ 'ਚ ਤੁਸੀਂ ਦੇਖੋ ਵੀ ਆਹ ਭਗਵੰਤ ਮਾਨ ਦੀ ਪਿਛਲੇ ਦਿਨੀ ਅਮਿਤ ਸ਼ਾਹ ਨਾਲ ਮੁਲਾਕਾਤ ਹੋਈ ਹੈ ਵੀ ਸਾਨੂੰ ਪੈਸੇ ਵੱਧ ਆ ਜਿਹੜੇ ਦਿੱਤੇ ਜਾਣ। ਅਮਿਤ ਸ਼ਾਹ ਉਹਨਾਂ ਨੇ ਫੇਰ ਉਹੀ ਗੱਲ ਕਰ ਦਿੱਤੀ ਹੈ ਵੀ ਜਿਹੜਾ 12,500 ਕਰੋੜ ਰੁਪਈਆ ਹੈਗਾ ਹਨਾ, ਪੰਜਾਬ ਸਰਕਾਰ ਕਹਿ ਰਹੀ ਹੈ ਸਾਡੇ ਕੋਲ ਹੈ ਨਹੀਂ। ਤੇ ਅੱਜ ਜਿਹੜੀਆਂ ਰਿਪੋਰਟਾਂ ਇਹ ਆਈਆਂ ਨੇ, ਕਿਸੇ ਪੱਤਰਕਾਰ ਨੇ ਪੰਜਾਬ ਦੇ ਆਫੀਸਰ ਨੂੰ ਕਿਸੇ ਨੇ ਪੁੱਛਿਆ ਵੀ ਸਾਨੂੰ ਅਸਲ ਸਥਿਤੀ ਦੱਸ ਕੀ ਹੈਗੀ ਹੈ। ਪੰਜਾਬ ਸਰਕਾਰ ਦੇ ਆਫੀਸਰ ਨੇ ਕਿਹਾ ਹੈਗਾ ਵੀ ਜਿਹੜੇ ਸੈਂਟਰ ਤੋਂ ਫੰਡ ਆਉਂਦੇ ਆ ਨਾ, ਉਹਦਾ ਇੱਕੋ ਹੀ ਅਕਾਊਂਟ ਹੁੰਦਾ।
ਜੀ, ਮਤਲਬ ਇੱਕੋ ਅਕਾਊਂਟ 'ਚ ਸਾਰੇ ਫੰਡ ਪਏ ਹੁੰਦੇ ਆ।
ਵੀ ਰਿਜ਼ਰਵ ਬੈਂਕ ਆਫ ਇੰਡੀਆ ਦਾ ਇੱਕ ਅਕਾਊਂਟ ਹੁੰਦਾ, ਉਹਦੇ ਵਿੱਚ ਫੰਡ ਆਉਂਦੇ ਆ ਵੀ ਆਹ 600 ਕਰੋੜ ਵਿਦਿਆਰਥੀਆਂ ਦੇ ਵਜ਼ੀਫੇ ਲਈ ਆਇਆ, ਆਹ 700 ਕਰੋੜ ਜਿਹੜੀਆਂ ਬੁੱਢਾਪਾ ਪੈਨਸ਼ਨ ਲਈ ਆਇਆ ਹੈਗਾ, ਆਹ 800 ਕਰੋੜ ਜਾਂ 900 ਕਰੋੜ ਆ ਜਿਹੜਾ ਪਿੰਡਾਂ ਦੀਆਂ ਨਾਲੀਆਂ ਗਲੀਆਂ ਪੱਕੀਆਂ ਕਰਨ ਲਈ। ਇੱਕੋ ਅਕਾਊਂਟ ਵਿੱਚ ਆਉਂਦਾ ਹੈਗਾ, ਪੈਸੇ ਇੱਕ ਅਕਾਊਂਟ 'ਚ ਪਏ ਹੁੰਦੇ ਆ। ਪੰਜਾਬ ਸਰਕਾਰ ਆਪਣੀਆਂ ਤਰਜੀਹਾਂ ਅਨੁਸਾਰ ਉਹ ਪੈਸਾ ਵਰਤਦੀ ਹੈ ਵੀ ਹੁਣ ਜਿੱਦਾਂ ਵੀ ਪਹਿਲੀ ਤਰੀਕ ਨੂੰ ਤਨਖਾਹ ਦੇਣੀ ਆ, ਉਹ ਦੇਣੀ ਉਹ ਦੇਣੀ ਆ ਮੁਲਾਜ਼ਮਾਂ ਨੂੰ। ਉਹ ਹੁਣ ਜਿਹੜਾ ਪੈਸਾ ਆਇਆ ਵਿਦਿਆਰਥੀਆਂ ਦੇ ਵਜ਼ੀਫਿਆਂ ਲਈ,
ਜਿਹੜਾ ਆਪਾਂ ਕਹਿ ਲਈਏ ਕਿ ਮਹੀਨੇ ਦੇ ਹਿਸਾਬ ਨਾਲ ਜਾਂ ਕੁਝ ਆਉਂਦਾ ਹੋਊਗਾ 600 700 ਕਰੋੜ, ਉਹ ਹੌਲੀ ਹੌਲੀ ਇੱਥੋਂ ਦਾ ਜਾਂ ਸਾਲ ਬਾਅਦ ਦਿੰਦੇ ਹੋਣਗੇ, ਉਹ ਫਿਰ ਉਧਰਲੇ ਬੰਨੇ ਆਲਰੇਡੀ ਵਰਤਿਆ ਗਿਆ, ਉਹ ਕਾਗਜ਼ਾਂ ਤੇ ਹੈਗਾ, ਰੀਅਲ ਨਹੀਂ ਹੈਗਾ।
ਉਹ ਵਰਤਿਆ ਗਿਆ, ਨਹੀਂ ਹੈਗਾ। ਉਹ ਹੈਗਾ ਵੀ ਹੜ੍ਹਾਂ ਲਈ ਵੀ ਆਉਂਦਾ ਰਿਹਾ, ਕਦੀ 200 ਕਰੋੜ, ਕਦੀ 400 ਕਰੋੜ, ਕਦੀ 500 ਕਰੋੜ। ਹੁਣ ਸੈਂਟਰ ਨੂੰ ਪਤਾ ਹੈ ਵੀ 200, 400, 500, 600 ਕਰਕੇ 12,500 ਕਰੋੜ ਪੰਜਾਬ ਨੂੰ ਗਿਆ।
ਇਹ ਇਹਨਾਂ ਨੂੰ ਅਲੱਗਾ ਰੱਖਣਾ ਚਾਹੀਦਾ, ਉਹ ਅਲੱਗਾ ਨਹੀਂ ਰੱਖਿਆ ਗਿਆ, ਉਹ ਸਾਰਾ ਵਰਤ ਲਿਆ ਗਿਆ ਪੈਸਾ ਵੀ ਤਨਖਾਹਾਂ ਦੇਣ ਲਈ, ਪੈਨਸ਼ਨਾਂ ਦੇਣ ਲਈ ਜਾਂ ਅਖਬਾਰਾਂ ਨੂੰ ਇਸ਼ਤਿਹਾਰ ਦੇਣ ਲਈ, ਉਹ ਸਾਰਾ ਪੈਸਾ ਵਰਤਿਆ ਗਿਆ
ਔਰ ਉਹ ਕੱਲਾ ਇਹਨਾਂ ਸਰਕਾਰਾਂ ਨੇ ਨਹੀਂ, ਪਿਛਲੀਆਂ ਸਰਕਾਰਾਂ ਨੇ ਵੀ, ਸਾਰੀਆਂ ਨੇ ਇਦਾਂ ਕੀਤਾ।
ਸੋ ਪ੍ਰਕਾਸ਼ ਸਿੰਘ ਬਾਦਲ ਵੀ ਇਸ ਤਰ੍ਹਾਂ ਕਰਦੇ ਵੀ ਸੰਗਤ ਦਰਸ਼ਨ ਵਿੱਚ ਵੰਡਣ ਲਈ ਪੈਸੇ ਕਿੱਥੋਂ ਆਉਂਦੇ ਸੀ? ਜਿਹੜਾ ਆਹ ਫੰਡਿੰਗ ਆਉਂਦੀ ਸੀ, ਵਿਦਿਆਰਥੀਆਂ ਦੇ ਵਜ਼ੀਫੇ ਰੋਕ ਲਓ 600 ਕਰੋੜ ਦੇ, ਹਨਾ, ਤੇ ਸੰਗਤ ਦਰਸ਼ਨ ਵਿੱਚ ਵਾਹ ਵਾਹ ਕਰਕੇ ਵੋਟਾਂ ਖੱਟ ਲਓ। ਸੋ ਇਹ ਮਿਸਮੈਨੇਜਮੈਂਟ ਆਫ ਫੰਡਸ ਆ ਜਿਹੜੀ, ਇਹ ਕੱਲੀ ਐਸ ਸਰਕਾਰ ਦੀ ਨਹੀਂ ਹੈ, ਬਾਦਲ ਕੇ ਵੀ ਇਦਾਂ ਕਰਦੇ ਰਹੇ ਆ, ਕੈਪਟਨ ਅਮਰਿੰਦਰ ਸਿੰਘ ਵੀ ਇਦਾਂ ਕਰਦੇ ਰਹੇ ਹੈਗੇ। ਜਿਹੜੀ ਵਾਈਟ ਪੇਪਰ ਦੀ ਗੱਲ ਸੀ, ਵਾਈਟ ਪੇਪਰ ਤਾਂ ਤਾਂ ਜਾਰੀ ਹੋਵੇ ਜੇ ਤੁਸੀਂ ਸੱਚੇ ਹੋਵੋ। ਜੇ ਕਾਊਂਟਰ ਵਾਈਟ ਪੇਪਰ ਤੁਹਾਡੇ ਫੰਡਿੰਗ ਦੇ ਘਪਲੇ ਬਾਰੇ ਸੈਂਟਰ ਨੇ ਜਾਰੀ ਕਰਤਾ,
ਜਾਂ ਜਿਹੜੀਆਂ ਐਡਵਰਟਾਈਜ਼ਮੈਂਟ ਹੋ ਰਹੀਆਂ ਨੇ ਹੁਣ ਤਾਂ ਈਵਨ ਕਿ ਕੋਰਟ ਵੀ ਕਹਿਣ ਲੱਗ ਗਈ।
ਹਾਂਜੀ, ਹੁਣ ਇਹ ਕਹਿੰਦੇ ਸੀ 60,000 ਕਰੋੜ ਰੁਪਈਆ ਦਿਓ, ਜਿਹੜੇ 12,000 ਕਰੋੜ ਰੁਪਈਆ ਨਹੀਂ ਸਾਂਭ ਸਕੇ, ਉਹ 60,000 ਚੋਂ ਉਹਨਾਂ ਨੇ 55,000 ਕਰੋੜ ਦੇ ਇਸ਼ਤਿਹਾਰ ਦੇ ਦੇਣੇ ਆ ਤੇ 5,000 ਕਰੋੜ ਆ ਜਿਹੜਾ ਹੋਰ ਖਰਚਿਆਂ ਚਲੇ ਜਾਣਾ। ਸੋ ਤਾਈਓ ਸੈਂਟਰ ਨਹੀਂ ਦਿੰਦਾ। ਜਦੋਂ ਤੁਹਾਡੀਆਂ ਬੁੱਕਸ ਬੈਲੈਂਸ ਹੋਣਗੀਆਂ, ਸੈਂਟਰ ਕੋਈ ਵਿਤਕਰਾ ਨਹੀਂ ਕਰਦਾ ਇਸ ਮਾਮਲੇ 'ਚ। ਆਪਾਂ ਕਹੀਏ ਵੀ ਸੈਂਟਰ ਵਿਤਕਰਾ ਕਰਦਾ, ਕੋਈ ਨਹੀਂ, ਬਕਾਇਦਾ ਫੰਡਿੰਗ ਆਉਂਦੀ, ਚਾਹੇ ਕਾਂਗਰਸ ਦੀ ਸਰਕਾਰ ਵੀ ਹੋਵੇ, ਉਹ ਫੰਡਿੰਗ ਥਰੂ ਪ੍ਰੋਪਰ ਚੈਨਲ ਆਉਣੀ ਹੁੰਦੀ ਆ, ਉਹ ਆਉਣੀ ਆਉਣੀ ਹੈਗੀ ਆ। ਤੁਸੀਂ ਮਿਸਮੈਨੇਜ ਕਰਦੇ ਹੋ ਤਾਂ ਫਿਰ ਉਹ ਫੰਡ ਆ ਜਿਹੜੇ ਰੋਕ ਲੈਂਦੇ।